ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇਸ ਚੈਨਲ ਦੇ ਉੱਪਰ, stock market di duniya ਹੈਗੀ ਆ। ਤੇ ਇਸ ਤੋਂ ਪਹਿਲਾਂ ਕਿ ਆਪਾਂ ਅੱਜ ਦਾ ਕੰਮ ਸ਼ੁਰੂ ਕਰੀਏ, ਇੱਕ IPO ਹੈ ਅੱਜ ਤੇ ਉਸ ਤੋਂ ਇਲਾਵਾ ਦੋ ਕੰਪਨੀਆਂ ਨੇ, ਆਪਾਂ ਉਹਨਾਂ ਦੀ ਗੱਲ ਕਰਾਂਗੇ। ਪਰ ਇੱਕ ਚੀਜ਼ ਜਿਹੜੀ ਮੈਂ ਹੁਣ ਤੋਂ ਹਮੇਸ਼ਾ ਇੱਕ ਬੋਲਦਾ ਰਹੂੰਗਾ, ਉਹ ਇਹ ਹੈਗੀ ਹੈ ਕਿ ਕੁਝ ਦੋਸਤ ਹੁੰਦੇ ਜਿਹੜੇ ਹਰੇਕ ਵਾਰੀ ਕੋਈ ਨਵੇਂ ਜੁੜਦੇ ਆ, ਹਰ ਵੀਡੀਓ ਦੇ ਵਿੱਚ ਕੋਈ ਨਾ ਕੋਈ ਨਵਾਂ ਦੋਸਤ ਜੁੜ ਜਾਂਦਾ, ਤੇ ਸਟਾਕ ਲੈਣੇ, ਖਰੀਦਣੇ, ਵੇਚਣੇ ਉਹ ਬਾਅਦ ਦੀਆਂ ਗੱਲਾਂ ਨੇ। ਉਹ ਅਸਲ 'ਚ ਇੱਕ ਬਹੁਤ ਸਿੰਪਲ ਚੀਜ਼ ਆ। ਔਖੀ ਚੀਜ਼ ਕੀ ਆ? ਸਭ ਤੋਂ ਪਹਿਲਾਂ ਇਹ ਸਮਝਣਾ ਕਿ stock market ਹੈ ਕੀ ਚੀਜ਼ ਆ। ਸਪੈਸ਼ਲੀ ਆਪਣੇ ਲਈ ਜਿਹੜੇ ਉੱਤਰੀ ਭਾਰਤ ਦੇ ਵਸਨੀਕ ਆ, ਪੰਜਾਬ, ਹਰਿਆਣਾ, ਯੂਪੀ, ਇਹਨਾਂ ਸਟੇਟਾਂ ਦੇ ਵਸਨੀਕ ਹੈਗੇ ਆਪਾਂ, ਆਪਣੇ ਦਿਮਾਗ 'ਚ ਆਸੇ-ਪਾਸੇ ਤੋਂ stock market ਦੀਆਂ ਬੜੀਆਂ ਅਜੀਬ ਧਾਰਨਾਵਾਂ ਨੇ। ਤਾਂ ਅਸਲ 'ਚ ਹੁਣ ਹੈਗੀ ਕੀ ਚੀਜ਼ ਆ, ਪਹਿਲਾਂ ਉਹ ਪਤਾ ਹੋਣਾ ਚਾਹੀਦਾ ਆਪਾਂ ਨੂੰ। ਜਿੰਨਾ ਟਾਈਮ ਆਪਾਂ ਨੂੰ ਉਹ ਚੀਜ਼ ਨਹੀਂ ਪਤਾ, ਓਨਾ ਟਾਈਮ ਇਹਦੇ 'ਚ ਕੰਮ ਕਰਨਾ, ਭਾਵੇਂ ਤੁਸੀਂ ਥੋੜੇ ਟਾਈਮ ਲਈ ਪੈਸੇ ਬਣਾ ਵੀ ਲਏ, ਪਰ ਤੁਹਾਨੂੰ ਐਗਜ਼ੈਕਟ ਨਹੀਂ ਪਤਾ। ਤਾਂ ਇਸ ਕਰਕੇ ਹਰੇਕ ਵੀਡੀਓ ਦੇ ਵਿੱਚ ਕਮੈਂਟ ਸੈਕਸ਼ਨ 'ਚ ਦੇਖ ਲਿਆ ਕਰਿਓ, ਮੈਂ ਇੱਕ ਕਮੈਂਟ ਕਰ ਦਿਆ ਕਰੂੰਗਾ। ਕੁਝ ਐਪੀਸੋਡ ਨੇ, ਕੁਝ ਵੀਡੀਓਜ਼ ਨੇ ਜਿਹੜੇ ਮੈਂ ਬਣਾਏ ਹੋਏ ਆ, ਜਿਨ੍ਹਾਂ ਦੇ ਵਿੱਚ ਪੂਰੀ ਡਿਟੇਲ ਦੇ ਵਿੱਚ stock market ਦੇ ਨਾਲ ਰਿਲੇਟਡ ਤੁਹਾਡੇ ਜਿੰਨੇ ਵੀ ਕੁਐਸਚਨ ਹੋ ਸਕਦੇ ਆ ਕਿਸੇ ਦੇ ਵੀ ਦਿਮਾਗ ਦੇ ਵਿੱਚ ਅਲੱਗ-ਅਲੱਗ, ਉਹ ਸਾਰੇ ਮੈਂ ਕਵਰ ਕੀਤੇ ਆ। ਤਾਂ ਉਹਨਾਂ ਵੀਡੀਓਜ਼ ਨੂੰ ਜ਼ਰੂਰ ਦੇਖਿਓ, ਬਾਰ-ਬਾਰ ਦੇਖਿਓ, ਇੱਕ ਵਾਰੀ ਨਹੀਂ ਉਸ ਤੋਂ ਜ਼ਿਆਦਾ ਵਾਰ ਦੇਖੋਗੇ ਤਾਂ ਤੁਹਾਨੂੰ ਹਰੇਕ ਵਾਰੀ ਕੁਛ ਨਾ ਕੁਛ ਨਵਾਂ ਪਤਾ ਲੱਗੂਗਾ। ਤਾਂ ਇੱਕ ਤਾਂ ਚੀਜ਼ ਉਹ ਹੈਗੀ ਆ, ਕਿਉਂਕਿ ਕਈ ਦੋਸਤ ਕਹਿੰਦੇ ਆ ਕਿ ਮੈਨੂੰ stock market ਬਾਰੇ ਕੁਛ ਨਹੀਂ ਪਤਾ, ਮੈਨੂੰ ਆਹ ਸਿਖਾ ਦਿਓ, ਆਹ ਸਿਖਾ ਦਿਓ, ਤਾਂ ਆਲਰੇਡੀ ਉਹ ਕੰਮ ਹੋਇਆ ਹੋਇਆ। ਹੁਣ ਆਪਾਂ ਚੱਲਦੇ ਹਾਂ ਜੀ ਅੱਜ ਦੇ ਪਹਿਲਾਂ ਇੱਕ IPO ਬਾਰੇ ਗੱਲ ਕਰਦੇ ਹਾਂ। IPO ਦਾ ਨਾਮ ਹੈ ਯੂਨੀਮੈਕ ਐਰੋਸਪੇਸ ਐਂਡ ਮੈਨੂਫੈਕਚਰਿੰਗ ਲਿਮਟਿਡ। ਇਹ IPO ਸ਼ੁਰੂ ਹੋ ਚੁੱਕਿਆ ਜੀ, ਮੇਰੇ ਖਿਆਲ ਚ 2 ਦਿਨ ਹੋਰ ਹੈਗੇ ਆ ਇਹਦੇ। ਤੇ ਕੰਮ ਇਹਨਾਂ ਦਾ ਕੀ ਹੈ? ਬਹੁਤ ਹੀ ਇੱਕ ਇਹੋ ਜਿਹੇ ਯੂਨੀਕ ਬਿਜ਼ਨਸ ਦੇ ਵਿੱਚ ਹੈਗੇ ਆ ਇਹ, ਜਿੱਥੇ ਬਹੁਤ ਥੋੜੀਆਂ ਕੰਪਨੀਆਂ ਨੇ। ਸਪੈਸ਼ਲੀ ਇਹਨਾਂ ਦਾ ਕੰਮ ਹੈਗਾ ਜਹਾਜ਼ਾਂ ਦੇ ਨਾਲ ਰਿਲੇਟਡ, ਕੁਝ ਖਾਸ ਤਰ੍ਹਾਂ ਦੇ ਪਾਰਟ ਨੇ ਜਹਾਜ਼ਾਂ ਦੇ ਜਿਹੜੇ ਇਹ ਬਣਾਉਂਦੇ ਆ। ਉਸ ਤੋਂ ਅੱਗੇ ਕੀ ਹੈਗਾ ਆਪਾਂ ਦੇਖਦੇ ਹਾਂ। ਇਹ ਤਾਂ ਹੋ ਗਿਆ ਇਹਨਾਂ ਦਾ ਕੰਮਕਾਰ। ਤੇ ਇੱਕ ਇਹਨਾਂ ਦੀ ਜਿਹੜੀ ਸਭ ਤੋਂ ਸਟਰੋਂਗ ਪੁਆਇੰਟ ਹੈਗਾ, ਉਹ ਹੈਗਾ ਸਟਰੋਂਗ ਫਾਈਨੈਂਸ਼ੀਅਲ ਕੰਡੀਸ਼ਨ ਇਹਨਾਂ ਦੀ। ਪਿਛਲੇ ਕੁਝ ਟਾਈਮ ਦੇ ਵਿੱਚ ਬਹੁਤ ਹੀ ਜ਼ਿਆਦਾ ਇਹਨਾਂ ਨੂੰ ਪ੍ਰੋਫਿਟ ਹੋਇਆ। 2022, 2021 ਦੇ ਵਿੱਚ ਇਹਨਾਂ ਦਾ ਰੈਵਨਿਊ ਸੀਗਾ 37 ਕਰੋੜ ਰੁਪਏ, ਜਿਹੜਾ ਕਿ ਵੱਧ ਕੇ ਹੋ ਗਿਆ 2013 ਕਰੋੜ, 5 ਗੁਣਾ ਵੱਧ ਗਿਆ ਮਤਲਬ। ਤੇ ਪ੍ਰੋਫਿਟ 3.4 ਕਰੋੜ ਤੋਂ ਵੱਧ ਕੇ ਹੋ ਗਿਆ 58 ਕਰੋੜ, 4 14 ਗੁਣਾ, 14 ਗੁਣਾ ਤੱਕ ਇਹਨਾਂ ਦਾ ਪ੍ਰੋਫਿਟ ਵੱਧ ਗਿਆ 3 ਜਾਂ 4 ਸਾਲਾਂ ਦੇ ਵਿੱਚ। ਉਸ ਤੋਂ ਬਾਅਦ ਅਗਲੀ ਚੀਜ਼ ਇਹ ਹੈਗੀ ਆ ਕਿ ਗਵਰਨਮੈਂਟ ਦਾ ਪ੍ਰੋਪਰ ਰੁਝਾਨ ਰਹਿੰਦਾ ਹੀ ਰਹਿੰਦਾ ਵਾ ਇਸ ਸੈਕਟਰ ਦੇ ਵੱਲ, ਡਿਫੈਂਸ ਵੱਲ ਹੋਇਆ ਜਾਂ ਹੋਰ ਸਾਰਾ ਕੁਝ ਹੋਇਆ।
ਤੇ ਹੋਰ ਹੈਗੀ ਆ ਇਹਦੇ ਬਾਰੇ ਕੀ ਚੀਜ਼ ਹੋ ਸਕਦੀ ਹੈ ਜੀ? ਗਲੋਬਲ ਕਸਟਮਰ ਬੇਸ ਆ, ਪੂਰੀ ਦੁਨੀਆ ਦੇ ਵਿੱਚ ਹੀ ਜਹਾਜ਼ਾਂ ਦਾ ਕੰਮ ਵੱਧਦਾ ਜਾ ਰਿਹਾ, ਚਾਹੇ ਉਹ ਸਵਾਰੀਆਂ ਵਾਲੇ ਜਹਾਜ਼ ਹੋਣ ਤੇ ਚਾਹੇ ਲੜਾਕੂ ਜਹਾਜ਼ ਹੋਣ। ਇਹ ਕੰਮ ਤਾਂ ਲਗਾਤਾਰ ਹੌਲੀ-ਹੌਲੀ ਸਾਲ ਦਰ ਸਾਲ ਅਗਲੇ 10 ਸਾਲਾਂ ਨੂੰ, 20 ਸਾਲਾਂ ਨੂੰ ਹੋਰ ਜ਼ਿਆਦਾ ਵਧੀ ਜਾਣੀ ਆ, ਵਧੀ ਹੀ ਜਾਣਾ ਵਾ ਤੇ ਸਿੱਧਾ ਸਿੱਧਾ ਦਾ ਬੈਨੀਫਿਟ ਮਿਲਣਾ ਇਸ ਕੰਪਨੀ ਨੂੰ, ਯੂਨੀਮੈਕ ਐਰੋਸਪੇਸ। ਹੁਣ ਹੈਗੀ ਆ ਅਗਲੀ ਗੱਲ। ਅਗਲੀ ਗੱਲ ਇਹ ਹੈਗੀ ਆ, IPO ਆਇਆ ਹੈ ਤੇ ਜਿੰਨੇ ਵੀ ਅਲੱਗ-ਅਲੱਗ ਬ੍ਰੋਕਰੇਜ ਫਰਮਸ ਹੈਗੀਆਂ ਨੇ, ਉਹ ਆਪਣੇ ਆਪਣੇ ਕਲਾਇੰਟਸ ਨੂੰ ਕੀ ਕਹਿੰਦੀਆਂ ਨੇ ਕਿ ਇਸ IPO ਤੋਂ ਦੂਰ ਰਹੋ ਜਾਂ ਇਸ IPO ਨੂੰ ਸਬਸਕ੍ਰਾਈਬ ਕਰੋ। ਤਾਂ ਮੋਸਟਲੀ ਜਿੰਨੇ ਵੀ ਬ੍ਰੋਕਰੇਜ ਹਾਊਸਸ ਹੈਗੇ ਆ, ਉਹ ਆਪਣੇ ਆਪਣੇ ਕਲਾਇੰਟਸ ਨੂੰ ਕਹਿ ਰਹੇ ਆ ਕਿ ਇਸ ਕੰਪਨੀ ਦੇ IPO ਨੂੰ ਸਬਸਕ੍ਰਾਈਬ ਕਰੋ, ਬਹੁਤ ਹੀ ਵਧੀਆ ਤੁਹਾਨੂੰ ਫਾਇਦਾ ਹੋਊਗਾ। ਤਾਂ ਇਹ ਹੈਗੀ ਹੈ ਜੀ ਪਹਿਲੀ ਆਪਣੀ ਗੱਲਬਾਤ ਯੂਨੀਮੈਕ ਐਰੋਸਪੇਸ ਦੀ। ਮੇਰੇ ਖਿਆਲ ਚ ਇਹਦੇ ਚ ਫਿਲਹਾਲ ਲਈ ਇੰਨਾ ਕੁ ਬਹੁਤ ਆ, ਇੰਨਾ ਬਹੁਤ ਹੈਗਾ ਜੀ। ਹੁਣ ਆਪਾਂ ਚੱਲਦੇ ਹਾਂ ਅੱਜ ਦੀਆਂ ਦੋ ਕੰਪਨੀਆਂ ਦੇ ਵੱਲ ਤੇ ਪਹਿਲੀ ਕੰਪਨੀ ਹੈਗੀ ਆ ਵਿਕਰਾਂਗੀ। ਤੁਹਾਡੇ ਵਿੱਚੋਂ ਹੋ ਸਕਦਾ ਬਹੁਤ ਸਾਰੇ ਦੋਸਤ ਵਿਕਰਾਂਗੀ ਦੇ ਨਾਮ ਤੋਂ ਜਾਣੂ ਹੋਣਗੇ ਤੇ ਉਹਨਾਂ ਨੂੰ ਪਤਾ ਹੋਊਗਾ। ਤੁਹਾਨੂੰ ਯੈਸ ਬੈਂਕ ਦੀ ਹਾਲਤ ਪਤਾ ਵਾ, ਉਹਦਾ ਪਾਸਟ ਤੁਹਾਨੂੰ ਪਤਾ ਕਿਵੇਂ ਦਾ ਰਿਹਾ ਤੇ ਉਹਦਾ ਹੁਣ ਪ੍ਰੈਜ਼ੈਂਟ ਤੁਹਾਨੂੰ ਪਤਾ ਕਿਵੇਂ ਦਾ ਰਿਹਾ। ਆਲਮੋਸਟ ਰਲਦੀ ਮਿਲਦੀ ਕਹਾਣੀ ਆ ਵਿਕਰਾਂਗੀ ਦੀ ਯੈਸ ਬੈਂਕ ਦੇ ਨਾਲ। ਇੱਕ ਟਾਈਮ ਦੇ ਉੱਪਰ share market ਦਾ, ਜਿਹਨੂੰ ਇੰਗਲਿਸ਼ 'ਚ ਕਹਿੰਦੇ ਆ blue eyed boy, blue eyed boy ਮਤਲਬ ਉਹਨਾਂ ਦਾ ਚਮਕਦਾ ਸਿਤਾਰਾ, ਜਿਵੇਂ ਟੀਮਾਂ ਦੇ ਵਿੱਚ ਤੇਂਦੁਲਕਰ, ਕੋਹਲੀ, ਮੈਸੀ, ਰੋਨਾਲਡੋ ਹੁੰਦੇ ਆ, ਉਵੇਂ ਦੇ ਹੀ ਇਹ ਦੋ ਸ਼ੇਅਰ ਸੀਗੇ। ਫੇਰ ਇੱਥੇ ਮੇਰੀ ਉਹੀ ਗੱਲ ਆ, share market ਦੇ ਵਿੱਚ ਕੋਈ ਵੀ ਪ੍ਰਾਈਸ ਸਹੀ ਨਹੀਂ ਹੁੰਦਾ। ਤੁਸੀਂ ਉਹਨੂੰ ਇਹ ਨਹੀਂ ਕਹਿ ਸਕਦੇ ਕਿ ਹਾਂ ਇਹ ਬਿਲਕੁਲ ਸਹੀ ਚੱਲਦਾ ਵਾ, ਇੰਨਾ ਸੌਖਾ ਨਹੀਂ ਹੁੰਦਾ। ਲੱਖਾਂ ਲੋਕਾਂ ਨੇ ਜਦੋਂ ਡਰ ਜਾਣਾ, ਉਹਦੇ ਚੋਂ ਪੈਸਾ ਕੱਢ ਲੈਣਾ, ਸ਼ੇਅਰ ਨੇ ਧੜੰਮ ਕਰਕੇ ਥੱਲੇ ਡਿੱਗਣਾ ਵਾ। ਜਦੋਂ ਲਾਲਚ ਵਧਿਆ, ਜਦੋਂ ਹੀ ਕੋਈ ਇੱਕ ਛੋਟੀ ਜਿਹੀ ਪੋਜ਼ਿਟਿਵ ਨਿਊਜ਼ ਆਈ, ਲੱਖਾਂ ਲੋਕਾਂ ਨੇ ਉਹਦੇ 'ਚ ਪੂਰੀ investment ਕਰ ਦੇਣੀ ਆ, ਸਟਾਕ ਨੂੰ ਪੂਰਾ ਉੱਪਰ ਲੈ ਜਾਣਾ। ਇਹੀ ਚੀਜ਼ ਯੈਸ ਬੈਂਕ ਨਾਲ ਹੋਈ ਸੀ, ਇਹੀ ਹੋਈ ਵਕਰਾਂਗੀ ਦੇ ਨਾਲ। ਵਕਰਾਂਗੀ ਦਾ ਹੀ ਤੁਹਾਨੂੰ ਮੈਂ ਦੱਸ ਦਿੰਨਾ, 4-5 ਰੁਪਏ ਦੇ ਉੱਪਰ ਚੱਲਦਾ ਸੀ ਇਹ ਸ਼ੇਅਰ। 4-5 ਰੁਪਏ ਤੋਂ ਕੁਝ ਸਾਲਾਂ ਦੇ ਵਿੱਚ ਹੀ ਚਲਾ ਗਿਆ 550, 600 ਦੇ ਨੇੜੇ ਤੇੜੇ, 100 ਗੁਣਾ। ਕੁਝ ਸਾਲਾਂ ਦੇ ਵਿੱਚ ਹੀ 100 ਗੁਣਾ ਹੋ ਗਿਆ ਇਹ ਸ਼ੇਅਰ। 100 ਗੁਣਾ ਹੁਣ ਇੱਕ ਮੈਂ ਬੋਲਤਾ ਤੇ ਤੁਸੀਂ ਸੁਣ ਲਿਓ, ਬਹੁਤ ਵੱਖਰੀ ਗੱਲ ਆ, ਬਹੁਤ ਛੋਟੀ ਗੱਲ ਆ, ਪਰ ਜਦੋਂ ਉਹਦੇ ਆ ਜ਼ੀਰੋਆਂ ਦਾ ਪ੍ਰੋਫਿਟ 'ਚ ਹਿਸਾਬ ਲਾਉਣ ਲੱਗੋਗੇ ਤਾਂ ਬਹੁਤ ਗੱਲ ਵੱਖਰੀ ਹੋ ਜਾਣੀ ਆ। ਫਿਰ ਹੁੰਦਾ ਕੀ ਆ, ਜਦੋਂ ਬਹੁਤ ਸਾਰੇ ਲੋਕ ਇੰਨੇ ਜ਼ਿਆਦਾ ਪ੍ਰੋਫਿਟ ਦੇ ਉੱਪਰ ਬੈਠੇ ਹੁੰਦੇ ਆ, ਇੰਨੇ ਘੱਟ ਟਾਈਮ ਦੇ ਵਿੱਚ ਬੈਠਦੇ ਆ, ਤਾਂ ਫਿਰ ਇੱਕ ਛੋਟੀ ਜਿਹੀ ਨਿਊਜ਼, ਮਾੜੀ ਨਿਊਜ਼ ਹੀ ਉਹਨਾਂ ਨੂੰ ਚਾਹੀਦੀ ਆ ਉਹਦੇ ਵਿੱਚੋਂ ਇੱਕਦਮ ਹੀ ਨਿਕਲਣ ਲਈ। ਉਹੀ ਵਕਰਾਂਗੀ ਦੇ ਨਾਲ ਹੋਇਆ, ਦੋ ਚਾਰ ਬੁਰੀਆਂ ਨਿਊਜ਼ ਆਈਆਂ, ਉਹਦੇ ਨਾਲ ਹੀ ਜਿਹੜਾ ਸਟਾਕ ਸੀ ਵਾਪਸ ਉੱਥੇ ਹੀ ਪਹੁੰਚ ਗਿਆ ਜਿੱਥੋਂ ਚੱਲਿਆ ਸੀ। ਪਰ ਕੰਪਨੀ ਉਵੇਂ ਦੀ ਉਵੇਂ ਹੀ ਆ। ਹੁਣ ਕੰਪਨੀ ਵਾਪਸ ਠੀਕ ਹੋ ਰਹੀ ਆ, ਵਧੀਆ ਕੰਮ ਕਰ ਰਹੇ ਨੇ ਇਹ। ਤੇ ਪਿੱਛੇ ਜੇ ਇੱਕ ਤਾਂ ਕੈਨਰਾ ਬੈਂਕ ਦੇ ਨਾਲ ਟਾਈ ਅਪ ਕੀਤਾ ਇਹਨਾਂ ਨੇ, ਉਸ ਤੋਂ ਬਾਅਦ ਦੂਸਰਾ ਟਾਈ ਅਪ ਹੈਗਾ ਸਟਾਰ ਹੈਲਥ ਦੇ ਨਾਲ। ਸਟਾਰ ਹੈਲਥ ਹੈਲਥ ਇੰਸ਼ੋਰੈਂਸ ਦੀ ਪ੍ਰਾਈਵੇਟ ਸੈਕਟਰ ਦੀ ਇੰਡੀਆ ਦੀ ਸਭ ਤੋਂ ਵੱਡੀ ਕੰਪਨੀ। ਅੱਜ ਦੀ ਆਪਣੀ ਦੂਸਰੀ ਕੰਪਨੀ ਵੀ ਕੁਦਰਤੀ ਸਟਾਰ ਹੈਲਥ ਹੀ ਆ। ਰਕੇਸ਼ ਝੁੰਝੁਨਵਾਲਾ ਹੋਣਾਂ ਨੇ ਇਹ ਪ੍ਰਮੋਟ ਕੀਤੀ ਸੀ। ਉਹਨਾਂ ਦੀ ਜ਼ਿੰਦਗੀ ਦੇ ਪਿੱਛੇ ਜੇ ਡੈਥ ਹੁੰਦੀ ਉਹਨਾਂ ਦੀ 2 ਸਾਲ ਪਹਿਲਾਂ। ਲਾਸਟ ਜਿਹੜੇ ਦੋ ਕੰਪਨੀਆਂ ਉਹਨਾਂ ਨੇ ਪ੍ਰਮੋਟ ਕੀਤੀ, ਉਹਨਾਂ ਚੋਂ ਸਟਾਰ ਹੈਲਥ ਇੱਕ ਕੰਪਨੀ ਸੀ। ਤਾਂ ਹੁਣੇ ਇਹ ਸ਼ਾਇਦ 7-8 ਰੁਪਏ ਤੱਕ ਆ ਗਿਆ ਸੀ ਇਹਦਾ ਸਟਾਕ, ਹੌਲੀ ਹੌਲੀ ਠੀਕ ਹੋ ਰਿਹਾ। ਇੱਕ ਜਿਹੜਾ ਚੀਜ਼ ਮੈਂ ਸਿੱਖੀ ਆ ਪਿਛਲੇ ਇੰਨੇ ਸਾਲਾਂ ਦੇ ਵਿੱਚ, 17 ਕੁ ਸਾਲਾਂ ਦੇ ਵਿੱਚ, ਬਹੁਤ ਸਾਰੀਆਂ ਕੰਪਨੀਆਂ ਉਦੋਂ ਮੈਂ ਵੀ ਛੱਡਤੀਆਂ ਸਟਾਰਟਿੰਗ 'ਚ, ਜਿਹੜੀਆਂ ਮਤਲਬ ਇੰਨੇ ਜ਼ਿਆਦਾ ਡਿੱਗੀਆਂ, ਮਤਲਬ 500 ਤੋਂ ਇੱਥੇ ਤੱਕ ਆਈਆਂ। ਮੈਂ ਕਿਹਾ ਨਹੀਂ, ਇਹ ਤਾਂ ਬੇਕਾਰ ਕੰਪਨੀ ਹੈ ਤੇ ਇਹ ਉਹ, ਕਿਉਂਕਿ ਇੰਨਾ ਤਜਰਬਾ ਨਹੀਂ ਸੀ। ਹੌਲੀ ਹੌਲੀ ਕਰਕੇ ਮੈਂ ਜਿਹੜੀ ਚੀਜ਼ ਸਿੱਖੀ ਉਹ ਆਹੀ ਆ, ਇੰਨੇ ਗੁਣਾ ਲਾਲਚ ਤੇ ਇੰਨੇ ਗੁਣਾ ਡਰ। ਹੌਲੀ ਹੌਲੀ ਕਰਕੇ ਉਹ ਕੰਪਨੀਆਂ ਵਾਪਸ ਇੱਕ ਚੰਗੇ ਲੈਵਲ ਤੇ ਚਲੀਆਂ ਗਈਆਂ। ਹੁਣ ਕਿਸ ਲੈਵਲ ਤੇ ਗਈਆਂ ਉਹ ਵੱਖਰੀ ਵੱਖਰੀ ਗੱਲ ਆ। ਮੈਨੂੰ ਨਹੀਂ ਪਤਾ ਵਕਰਾਂਗੀ ਕਿਸ ਲੈਵਲ ਤੇ ਕੁਝ ਸਾਲਾਂ ਤੱਕ ਹੋਊਗਾ, ਕਿ 300 ਤੇ ਹੋਊ, 200 ਤੇ ਹੋਊ, 100 ਤੇ ਹੋਊ ਜਾਂ 5 ਰੁਪਏ ਤੇ ਹੋਊ, ਉਹ ਮੈਨੂੰ ਨਹੀਂ ਪਤਾ। ਪਰ ਇਹ ਆ ਕਿ ਹਾਂ, ਮੈਂ ਆਲਮੋਸਟ ਇਹਨਾਂ ਸਾਰੀਆਂ ਇਹੋ ਜਿਹੀਆਂ ਕੰਪਨੀਆਂ 'ਚ ਦੇਖਿਆ ਕਿ ਜੇ ਕੋਈ, ਕਿਉਂਕਿ ਇੱਕ ਤਾਂ ਇਹ ਬਹੁਤ ਵੋਲੇਟਾਈਲ ਸ਼ੇਅਰ ਹੁੰਦੇ ਆ, ਤੇ ਜੇ ਇਹਨਾਂ ਦੇ ਵਿੱਚ ਕੋਈ ਇਨਵੈਸਟਡ ਹੁੰਦਾ ਥੋੜੀ ਦੇਰ ਲਈ, ਸਪੈਸ਼ਲੀ ਇਹੋ ਜਿਹੇ ਟਾਈਮਾਂ ਦੇ ਵਿੱਚ ਜਦੋਂ ਬਿਲਕੁਲ ਹੀ ਖਤਮ ਹੋਣ ਲੱਗੇ ਹੁੰਦੇ ਆ, ਥੋੜੀ ਜਿਹੀ investment ਕਰਦਾ ਕੋਈ, ਪਰ ਉਸ ਤੋਂ ਬਾਅਦ ਉਹਨੂੰ ਭੁੱਲ ਜਾਂਦਾ, ਤਾਂ ਚੰਗਾ ਤਕੜਾ ਐਪਰੀਸੀਏਸ਼ਨ ਇਹ ਕੰਪਨੀਆਂ ਦਿੰਦੀਆਂ ਨੇ, ਕਿਉਂਕਿ ਜਿਹੜੇ ਹਿਸਾਬ ਨਾਲ ਡਿੱਗੇ ਹੁੰਦੇ ਆ, ਫਿਰ ਉਹੀ ਦੂਜੇ ਪਾਸੇ ਨੂੰ ਵੀ ਲਾਲਚ ਫਿਰ ਉਵੇਂ ਹੀ ਵਧਣਾ। ਦੋ ਚਾਰ ਚੰਗੀਆਂ ਨਿਊਜ਼ ਆ ਗਈਆਂ ਤਾਂ ਫਿਰ ਲੋਕਾਂ ਨੇ ਸੋਚਣਾ ਸ਼ੁਰੂ ਕਰਨਾ ਕਿ ਯਾਰ 600 ਰੁਪਏ ਤੇ ਹੁੰਦਾ ਸੀ, ਅੱਜ 20 ਰੁਪਏ ਤੇ ਹੈਗਾ। ਤਾਂ ਉਹ ਜਿਹੜੀ ਕੈਲਕੂਲੇਸ਼ਨ ਆ ਨਾ ਦਿਮਾਗ ਦੇ ਵਿੱਚ, ਤਾਂ ਉਹ ਇੱਥੇ ਆਪਣਾ ਕੰਮ ਕਰਦੀ ਆ ਫਿਰ। ਤਾਂ ਇਹ ਹੈਗਾ ਜੀ ਮੇਰਾ ਪਹਿਲਾ ਸ਼ੇਅਰ ਵਕਰਾਂਗੀ ਦਾ। ਪਰ ਇਹਦੇ 'ਚ ਇੱਕ ਚੀਜ਼ ਆ ਕਿ ਇਹੋ ਜਿਹੇ ਕੰਪਨੀਆਂ ਦੇ ਵਿੱਚ ਜੇ ਤੁਸੀਂ ਬਹੁਤ ਜ਼ਿਆਦਾ ਲਾਲਚ ਕਰੋਗੇ, ਉਹ ਵੀ ਗਲਤ ਗੱਲ ਹੋਊਗੀ। ਮੇਨ ਮੇਰਾ ਨਿੱਜੀ ਵਿਚਾਰ ਆ, ਮੇਨ ਤੁਹਾਡਾ ਪੈਸਾ ਹਮੇਸ਼ਾ ਸਭ ਤੋਂ ਵੱਡੀਆਂ ਕੰਪਨੀਆਂ 'ਚ ਹੀ ਲੱਗਿਆ ਰਹਿਣਾ ਚਾਹੀਦਾ ਹੈ, ਵੱਡੇ ਹਾਥੀਆਂ ਦੇ ਵਿੱਚ। ਇਹਨਾਂ ਕੰਪਨੀਆਂ 'ਚ ਬੜੀ ਥੋੜੀ ਅਮਾਉਂਟ ਲਾ ਕੇ ਰੱਖੋ, ਜਦੋਂ ਇਹੋ ਜਿਹੇ ਮੌਕੇ ਮਿਲਦੇ ਆ, ਉਸ ਤੋਂ ਬਾਅਦ ਬਿਲਕੁਲ ਭੁੱਲ ਜਾਓ, ਕਿਉਂਕਿ ਇਹਨਾਂ ਨੇ ਡਿੱਗਣਾ ਵੀ ਬਹੁਤ ਬੁਰੀ ਤਰ੍ਹਾਂ ਤੇ ਚੜ੍ਹਨਾ ਵੀ ਬੁਰੀ ਤਰ੍ਹਾਂ ਹੀ ਹੁੰਦਾ। ਤਾਂ ਇਹ ਹੈਗੀ ਹੈ ਜੀ ਪਹਿਲੀ ਕੰਪਨੀ ਵਕਰਾਂਗੀ। ਦੂਸਰੀ ਆਪਣੀ ਕੰਪਨੀ ਮੈਂ ਤੁਹਾਨੂੰ ਜਿਵੇਂ ਪਹਿਲਾਂ ਹੀ ਬੋਲਿਆ ਸੀਗਾ ਕਿ ਹੈਗੀ ਆ ਸਟਾਰ ਹੈਲਥ। ਤਾਂ ਸਟਾਰ ਹੈਲਥ ਇੰਡੀਆ ਦੀ ਹੈਲਥ ਇੰਸ਼ੋਰੈਂਸ ਦੀ ਪ੍ਰਾਈਵੇਟ ਸੈਕਟਰ ਦੀ ਸਭ ਤੋਂ ਵੱਡੀ ਕੰਪਨੀ, ਮੈਂ ਤੁਹਾਨੂੰ ਦੱਸ ਚੁੱਕਿਆ, 16% ਦੇ ਤਕਰੀਬਨ ਮਾਰਕੀਟ ਸ਼ੇਅਰ ਇਹਨਾਂ ਦੇ ਕੋਲੇ ਹੈਲਥ ਸੈਕਟਰ ਦਾ। ਜੇ ਤੁਸੀਂ ਵੱਡੇ ਦੇਸ਼ਾਂ ਦੇ ਨਾਲ ਇੰਡੀਆ ਨੂੰ ਕੰਪੇਅਰ ਕਰੋਗੇ ਕਿ ਉੱਥੇ ਲੋਕਾਂ ਨੇ ਹੈਲਥ ਇੰਸ਼ੋਰੈਂਸ ਕਿੰਨੀ ਕੁ ਕਰਵਾਈ ਹੋਈ ਆ, ਅਮਰੀਕਾ, ਚਾਈਨਾ, ਜਰਮਨੀ, ਇੰਗਲੈਂਡ, ਇਹੋ ਜਿਹੇ ਦੇਸ਼ਾਂ ਦੇ ਵਿੱਚ, ਤੇ ਇੰਡੀਆ ਦੇ ਨਾਲ ਕੰਪੇਅਰ ਕਰੋਗੇ ਤੇ ਆਪਣੀ ਜਿਹੜੀ ਪਰਸੈਂਟੇਜ ਆ, ਹਰ 100 ਦੇ ਪਿੱਛੇ ਕਿੰਨੇ ਲੋਕਾਂ ਨੇ ਹੈਲਥ ਇੰਸ਼ੋਰੈਂਸ ਕਰਵਾਈ ਆ, ਕੁਝ ਵੀ ਨਹੀਂ ਹੈਗਾ, ਮਤਲਬ ਨੋਮੀਨਲ ਵੀ ਨਹੀਂ ਹੈ। ਉੱਥੇ ਤਕਰੀਬਨ 50 ਤੋਂ 60% ਲੋਕਾਂ ਨੇ ਹੈਲਥ ਇੰਸ਼ੋਰੈਂਸ ਕਰਵਾਈ ਆ। ਅਮਰੀਕਾ 'ਚ ਤੇ ਚਾਈਨਾ 'ਚ ਤਾਂ ਇਸ ਤੋਂ ਵੀ ਜ਼ਿਆਦਾ ਕਰਵਾਈ ਆ। ਇੰਡੀਆ 'ਚ ਮੈਨੂੰ ਲੱਗਦਾ 2 ਜਾਂ 3% ਆ ਹਲੇ। ਤਾਂ ਇਹ ਜਿਹੜਾ ਸੈਕਟਰ ਆ, ਇਹ ਜਿਹੜੀ ਮਾਰਕੀਟ ਆ ਹੈਲਥ ਇੰਸ਼ੋਰੈਂਸ ਵਾਲੀ, ਹਾਲੇ ਇਹਦੇ 'ਚ ਬਹੁਤ ਕੰਮ ਹੋਣਾ ਬਾਕੀ ਪਿਆ ਵਾ। ਹੁਣ ਤੁਸੀਂ ਦੇਖੋ, ਜੇ 3% ਤੋਂ 6% ਤੇ ਹੀ ਚਲੇ ਜਾਂਦੇ ਆ ਤਾਂ ਮਾਰਕੀਟ ਦਾ ਮਤਲਬ ਆ ਕਿ ਡਬਲ ਹੋ ਗਈ, ਉੱਪਰੋਂ ਇੰਡੀਆ ਦੀ ਜਨਸੰਖਿਆ। ਤਾਂ ਇਸ ਕਰਕੇ ਇਹ ਹੈਗੀ ਇਹਦੀ ਪਹਿਲੀ ਚੀਜ਼। ਦੂਸਰੀ, ਜਿਹੜਾ ਇਹਨਾਂ ਦਾ ਪ੍ਰੋਫਿਟ ਲਾਸ ਵਾਲਾ ਹੈਗਾ ਵਹੀ ਖਾਤਾ, ਵਹੀ ਖਾਤਾ ਬਹੁਤ ਹੀ ਵਧੀਆ, ਸੇਲ ਇਹਨਾਂ ਦੀ ਵੱਧ ਰਹੀ ਆ। 2015 ਦੇ ਵਿੱਚ 1100 ਕਰੋੜ ਲਾ ਲਓ, 1000 ਸਮਥਿੰਗ ਆ, 1100 ਕਰੋੜ ਰੁਪਏ ਦੇ ਇਹਨਾਂ ਨੇ ਕੰਮ ਕੀਤਾ। ਹੁਣ ਆ ਗਿਆ 2024, 9, 10, ਪੂਰੇ 10 ਸਾਲਾਂ ਦੇ ਵਿੱਚ 14,000 ਕਰੋੜ ਹੋ ਗਿਆ। 1000 ਕਰੋੜ ਤੋਂ 14,000 ਕਰੋੜ, ਮਤਲਬ 10 ਸਾਲਾਂ ਦੇ ਵਿੱਚ 14 ਗੁਣਾ ਕੰਮ ਵੱਧ ਗਿਆ, ਮਤਲਬ 14 ਗੁਣਾ ਲੋਕਾਂ ਦੀ ਜ਼ਿਆਦਾ ਹੈਲਥ ਇੰਸ਼ੋਰੈਂਸ ਕਰ ਲਈ ਇਹਨਾਂ ਨੇ। ਪ੍ਰੋਫਿਟ ਵੀ ਉਸੇ ਤਰ੍ਹਾਂ ਹੀ ਇਹਨਾਂ ਦਾ ਵੱਧ ਰਿਹਾ ਵਾ। ਹੁਣ ਇਹ ਰਿਜ਼ਲਟ ਆਏ ਆ, ਉਹ ਰਿਜ਼ਲਟ ਵੀ ਇਹਨਾਂ ਦੇ ਚੰਗੇ ਆਏ ਆ। ਉਸ ਤੋਂ ਬਾਅਦ ਇੱਕ ਨੈਗੇਟਿਵ ਨਿਊਜ਼, ਕਿਉਂਕਿ ਜਦੋਂ ਤੋਂ IPO launch ਹੋਇਆ ਇਹਨਾਂ ਦਾ ਪ੍ਰਾਈਸ ਲਗਾਤਾਰ ਹੀ ਡਿੱਗ ਰਿਹਾ ਵਾ। ਉਹਦਾ ਇੱਕ ਕਾਰਨ ਹੈ IRDAI, Insurance Regulatory Development Authority of India। ਕੋਈ ਨਾ ਕੋਈ ਚੀਜ਼ਾਂ ਰਹਿੰਦੀਆਂ, ਕੋਈ ਡਾਕੂਮੈਂਟਸ ਦੀ ਕਮੀ ਰਹਿੰਦੀ ਹੈ, ਇੱਧਰ ਉੱਧਰ ਹੁੰਦੇ ਰਹਿੰਦੇ ਇਹੋ ਜਿਹੇ ਕੰਮ। ਉਹਦੇ 'ਚ IRDAI ਵਾਲੇ ਲਗਾਤਾਰ ਆਪਣੀ ਜਿਹੜੀ ਹੁੰਦੀਆਂ ਕਿ ਕੀ ਕਹਿ ਸਕਦੇ ਉਹਨੂੰ, ਚੈਕਿੰਗ ਕਹਿ ਸਕਦੇ ਆ, ਚੈਕਿੰਗ ਕਰਦੇ ਰਹਿੰਦੇ ਆ। ਉਹਦੇ ਵਿੱਚ ਇਹਨਾਂ ਦੇ ਡਾਕੂਮੈਂਟਸ ਪੂਰੇ ਨਹੀਂ ਸੀਗੇ। ਜਦੋਂ ਡਾਕੂਮੈਂਟ ਪੂਰੇ ਨਹੀਂ ਆਏ ਤਾਂ ਉਹ ਨਿਊਜ਼ ਮਾਰਕੀਟ ਨੇ ਬਹੁਤ ਨੈਗੇਟਿਵ ਲਈ ਤੇ ਸਟਾਕ ਬੁਰੀ ਤਰ੍ਹਾਂ ਦੇ ਨਾਲ ਉਦੋਂ ਤੋਂ ਡਿੱਗ ਰਿਹਾ ਵਾ। ਹੋਰ ਦੇਖਦੇ ਹਾਂ ਹੋਰ ਕੀ ਚੀਜ਼ ਹੈਗੀ ਆ। ਹੁਣ ਆਪਾਂ ਗੱਲ ਕਰਦੇ ਹਾਂ ਇੱਕ ਉਸ ਬ੍ਰੋਕਰੇਜ ਹਾਊਸ ਦੀ ਜਿਨ੍ਹਾਂ ਦਾ ਨਿੱਜੀ ਤੌਰ ਦੇ ਉੱਪਰ ਮੈਂ ਬੜੀ ਰਿਸਪੈਕਟ ਕਰਦਾ ਉਹਨਾਂ ਦੀ, ਬਹੁਤ ਵਧੀਆ ਕੰਮ ਕਰਦੇ ਆ ਉਹ, ਮੋਤੀਲਾਲ ਓਸਵਾਲ ਵਾਲੇ। ਉਹਨਾਂ ਨੇ ਵੀ ਹੁਣ ਆਪਣੀ ਇਹਦੇ ਉੱਪਰ ਬਾਈ ਕਾਲ ਦਿੱਤੀ ਆ, ਮਤਲਬ ਆਪਣੇ ਕਲਾਇੰਟਸ ਨੂੰ ਉਹ ਇਸ ਸ਼ੇਅਰ ਨੂੰ ਬਾਈ ਕਰਵਾ ਰਹੇ ਆ, ਕਿਉਂਕਿ ਉਹੀ ਆ ਕਿ ਫਿਊਚਰ ਅੱਗੇ ਇਹਨਾਂ ਦਾ ਵਧੀਆ। ਉਹੀ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ, ਉਹੀ ਚੀਜ਼ਾਂ ਉਹ ਕਹਿ ਰਹੇ ਆ ਇੱਥੇ। ਤੇ ਉਹ ਕਹਿੰਦੇ ਆ ਕਿ ਜਿਹੜਾ ਹੈਲਥ ਇੰਸ਼ੋਰੈਂਸ ਸੈਕਟਰ ਹੈਗਾ, ਇਹ 15 ਤੋਂ 20% ਦੇ ਰੇਟ ਦੇ ਉੱਪਰ ਲਗਾਤਾਰ ਹੋ ਸਕਦਾ ਕਿ ਅੱਗੇ ਵੱਧਦਾ ਰਵੇ, ਸਟਰੋਂਗ ਗਰੋਥ ਹੈਗੀ ਆ। ਤੇ ਹੋਰ ਕੀ ਹੈਗਾ, ਇਹੋ ਜਿਹਾ ਕੁਝ ਕਹਿ ਰਹੇ ਆ। ਕੋਈ ਹੋਰ ਇਹਨਾਂ ਬਾਰੇ ਨਿਊਜ਼? ਡੈਟ ਫ੍ਰੀ ਕੰਪਨੀ ਆ, ਕਿਸੇ ਦੀ ਕੋਈ ਦੇਣਦਾਰੀ ਨਹੀਂ ਹੈਗੀ ਇਹਨਾਂ ਦੀ। ਤੇ ਉਸ ਤੋਂ ਇਲਾਵਾ ਪ੍ਰੋਫਿਟ ਲਗਾਤਾਰ ਵੱਧ ਰਿਹਾ ਪਿਛਲੇ 5 ਸਾਲਾਂ ਤੋਂ 46% ਦੇ CAGR ਦੇ ਉੱਪਰ, ਮਤਲਬ ਹਰ ਸਾਲ ਪਿਛਲੇ ਸਾਲ ਦੇ ਨਾਲੋਂ ਪ੍ਰੋਫਿਟ 46% ਵੱਧ ਰਿਹਾ ਵਾ, ਤਾਂ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਆ। ਹੋਰ ਦੇਖ ਲੈਂਦੇ ਆਪਾਂ ਕਿ ਡਿੱਗਿਆ ਕਿਉਂ। ਹਾਂ, ਇੱਕ ਹੋਰ ਚੀਜ਼, ਇਸ ਸਾਲ ਅਕਤੂਬਰ ਦੇ ਵਿੱਚ ਨਾ ਇੱਕ ਹੋਰ ਚੀਜ਼ ਹੋਈ ਆ, ਕਿਉਂਕਿ ਹਰ ਚੀਜ਼ ਇੰਟਰਨੈਟ ਥਰੂ, ਆਪਾਂ ਬੈਂਕਾਂ ਦੇ ਵਿੱਚ ਵੀ ਹੁਣ ਜਾਂਦੇ ਆ, ਸਾਰਾ ਕੰਮ ਇੰਟਰਨੈਟ ਥਰੂ ਹੋ ਰਿਹਾ ਵਾ, ਤੇ ਉੱਥੇ ਇਹਨਾਂ ਦਾ ਡਾਟਾ ਬ੍ਰੀਚ ਹੋਇਆ, ਸਾਈਬਰ ਅਟੈਕ ਹੁੰਦਾ ਇਹਨਾਂ ਦੀ ਵੈਬਸਾਈਟ ਦੇ ਉੱਪਰ, ਜਿੰਨੇ ਵੀ ਕਲਾਇੰਟਸ ਦਾ ਡਾਟਾ ਸੀਗਾ ਉਹ ਬ੍ਰੀਚ ਹੋ ਗਿਆ, ਉਹ ਕਿਸੇ ਹੋਰ ਨੇ ਡਾਟਾ ਚੋਰੀ ਕਰ ਲਿਆ। ਇਹ ਵੀ ਇੱਕ ਬਹੁਤ ਵੱਡੀ ਨੈਗੇਟਿਵ ਨਿਊਜ਼ ਰਹੀ ਆ। ਤਾਂ ਕੁਝ ਇਹੋ ਜਿਹੀਆਂ ਨੈਗੇਟਿਵ ਨਿਊਜ਼ ਦੇ ਕਾਰਨ ਸਟਾਕ ਲਗਾਤਾਰ ਥੱਲੇ ਗਿਆ। ਬਹੁਤ ਸਾਰੇ ਹੋਰ ਬ੍ਰੋਕਰੇਜ ਹਾਊਸਸ ਨੇ ਜਿਹੜੇ ਬਾਏ ਦੀ ਕਾਲ ਦੇ ਰਹੇ ਆ, ਬਟ ਵਿਕਰਾਂਗੀ ਤੇ ਸਟਾਰ ਹੈਲਥ ਮੇਰੇ ਅੱਜ ਦੇ ਇਹ ਦੋਨੇ ਸ਼ੇਅਰ ਉਹਨਾਂ shares ਦੇ ਵਿੱਚੋਂ ਨੇ। ਤੁਹਾਨੂੰ ਮੈਂ ਕੁਝ ਨਹੀਂ ਕਹਿ ਸਕਦਾ, ਮੈਂ ਤੁਹਾਨੂੰ ਇਹ ਵੀ ਨਹੀਂ ਕਹਿੰਦਾ ਕਿ ਇਹਨਾਂ ਨੂੰ ਬਾਏ ਕਰੋ ਜਾਂ ਨਹੀਂ। ਮੇਰੇ ਦਿਮਾਗ ਵਿੱਚ ਦੋ ਸ਼ੇਅਰ ਆ ਗਏ, ਮੈਂ ਤੁਹਾਡੇ ਨਾਲ ਸ਼ੇਅਰ ਕਰਤੇ। ਮੇਰੀ ਸਟ੍ਰੈਟਜੀ ਇਹਨਾਂ ਦੇ ਵਿੱਚ ਇਹੋ ਜਿਹੀ ਰਹਿੰਦੀ ਆ, ਇਹੋ ਜਿਹੇ ਸ਼ੇਅਰਾਂ ਦੇ ਵਿੱਚ ਜਿਹੜੇ ਕਿ ਬਹੁਤ ਜ਼ਿਆਦਾ ਥੱਲੇ ਆਏ ਹੁੰਦੇ ਆ, ਪਰ ਮੈਨੂੰ ਉਹਨਾਂ ਸ਼ੇਅਰਾਂ 'ਚ ਨਹੀਂ ਰੱਖਦਾ ਜਿਵੇਂ ਹਿੰਦੁਸਤਾਨ ਯੂਨੀਲੀਵਰ, ਏਸ਼ੀਅਨ ਪੇਂਟਸ, HDFC, Maruti, ਉਹ ਹੋ ਗਏ ਦਿੱਗਜ ਸ਼ੇਅਰ। ਇਹ ਸ਼ੇਅਰਾਂ ਦਾ ਵਿੱਚ ਹੁੰਦਾ ਕਿ ਬੜਾ ਵਧੀਆ ਕੋਈ ਮੌਕਾ ਮਿਲਦਾ ਇਹਨਾਂ ਦੇ ਵਿੱਚ। ਮੈਂ ਆਪਣਾ ਦੱਸ ਦਿੰਦਾ, ਮੈਂ ਬਹੁਤ ਥੋੜੀ ਅਮਾਉਂਟ ਲਾ ਕੇ ਰੱਖਦਾ ਤੇ ਲੰਬਾ ਸਮਾਂ ਵੇਟ ਕਰਦਾ। ਇਹ ਨਹੀਂ ਕਿ ਇਹਦੇ 'ਚ ਇਹ ਆ, ਇਹਨਾਂ ਦੇ ਵਿੱਚ ਥੋੜਾ ਰਿਸਕ ਵੀ ਹੁੰਦਾ, ਪਰ ਜਿਹੜਾ ਰਿਵਾਰਡ ਆ ਉਹ ਬਹੁਤ ਜ਼ਿਆਦਾ ਮਿਲ ਜਾਂਦਾ ਕਈ ਵਾਰ। ਜਿਵੇਂ ਵਿਕਰਾਂਗੀ ਆ, ਉਹਦੇ 'ਚ ਇਹ ਨਹੀਂਗਾ ਕਿ 10% ਜਾਂ 15% ਦੇ ਉੱਪਰ ਤੁਸੀਂ ਨਿਕਲ ਜਾਓ, ਨਹੀਂ। ਉਹ ਸਟਾਕ 600 ਤਕਰੀਬਨ ਤੋਂ ਲੈ ਕੇ 20 ਰੁਪਏ, 10 ਰੁਪਏ ਤੇ ਆ ਗਿਆ। ਤਾਂ ਹੁਣ ਇਹ ਨਹੀਂਗਾ ਕਿ ਜੇ 15 ਦਾ ਹੋ ਗਿਆ ਤਾਂ ਵੇਚ ਦੋ, ਨਹੀਂ। ਨਿੱਜੀ ਵਿਚਾਰ ਹੈਗਾ, ਫੇਰ ਉਹੀ ਕਹਿ ਰਿਹਾ, ਮੈਨੂੰ ਇਹ ਨਹੀਂ ਪਤਾ ਕਿੱਥੋਂ ਤੱਕ ਜਾਊਗਾ, ਬਟ ਹਾਂ ਕਿ ਉਹ ਰਿਟਰਨ ਚੰਗੀ ਦੇ ਜਾਂਦੇ ਨੇ ਇਹ ਸਟਾਕ। ਇਹ ਸੀਗੀ ਜੀ ਮੇਰੀ ਅੱਜ ਦੀ ਗੱਲਬਾਤ। ਇੱਕ ਸੀਗਾ IPO, ਦੋ ਮੈਂ ਤੁਹਾਨੂੰ ਸ਼ੇਅਰ ਦੱਸੇ ਆ। ਉਸ ਤੋਂ ਇਲਾਵਾ ਜਿਹੜੇ ਦੋਸਤ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਸ਼ੇਅਰ ਮਾਰਕੀਟ ਨੂੰ ਜ਼ਿਆਦਾ ਚੰਗੀ ਤਰ੍ਹਾਂ ਜਾਣਨਾ ਚਾਹੁੰਦੇ ਆ, ਉਹਦੇ ਬਾਰੇ ਚ ਬਹੁਤ ਸਾਰੇ ਵੀਡੀਓਜ਼ ਨੇ ਜਿਹੜੇ ਸਿਰਫ ਉਹਨਾਂ ਚੀਜ਼ਾਂ ਬਾਰੇ ਆ। ਜਿਹੜਾ ਜਿਹੜਾ ਵੀ ਕੋਈ ਪ੍ਰਸ਼ਨ, ਕੋਈ ਕੁਐਸਚਨ ਕਿਸੇ ਵੀ ਨਵੇਂ ਇਹੋ ਜਿਹੇ ਇਨਸਾਨ ਦੇ ਦਿਮਾਗ 'ਚ ਆਉਂਦਾ ਜਿਹੜਾ ਸ਼ੇਅਰ ਮਾਰਕੀਟ 'ਚ ਪਹਿਲੀ ਵਾਰੀ ਆਇਆ ਵਾ, ਤਾਂ ਬਹੁਤ ਸਾਰੇ ਵੀਡੀਓ ਇਹਨਾਂ ਸਾਰੇ ਕੁਐਸਚਨਸ ਨੂੰ ਕਵਰ ਕਰਨਗੇ। ਮੇਰਾ ਕਮੈਂਟ ਚੈੱਕ ਕਰ ਲਿਓ, ਉੱਥੇ ਮੈਂ ਸਾਰੇ ਐਪੀਸੋਡ ਨੰਬਰ ਲਿਖ ਦੂੰਗਾ, ਜਰੂਰ ਦੇਖ ਲਿਓ। ਟੋਟਲ ਫ੍ਰੀ ਹੈਗਾ, ਕੋਈ ਪੈਸਾ ਨਹੀਂ ਲੱਗਣਾ। ਤਾਂ ਇਹ ਹੈਗਾ ਜੀ ਮੇਰਾ ਅੱਜ ਦਾ ਵੀਡੀਓ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਨੂੰ ਕਿਸੇ ਹੋਰ ਵੀਡੀਓ ਦੇ ਵਿੱਚ ਕਈ ਹੋਰ ਨਵੇਂ ਸ਼ੇਅਰਾਂ ਦੇ ਨਾਲ।